Bathinda ਅੰਦਰ ਇੱਕ ਵਾਰ ਫੇਰ ਖੂਨ ਦੇ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਇੱਕ ਪੁੱਤਰ ਨੇ ਆਪਣੇ ਪਿਤਾ ਦਾ ਕਤਲ ਕੀਤਾ। ਸਾਡੇ ਨਾਲ ਐਸਪੀ ਸਿਟੀ ਨਰਿੰਦਰ ਸਿੰਘ ਮੌਜੂਦ ਨੇ, ਪੂਰੇ ਮਾਮਲੇ ਦੀ ਗੱਲਬਾਤ ਕਰਦੇ ਹਾਂ। ਸਰ, ਮਾਮਲਾ ਕੀ ਹੈਗਾ ਸੀ? ਇੱਕ ਵਾਰ ਰਿਸ਼ਤੇ ਫੇਰ ਜਿਹੜੇ ਟੁੱਟੇ ਨੇ, ਇੱਕ ਪਿਤਾ ਦਾ ਕਤਲ ਆ ਜਿਹੜਾ ਪੁੱਤ ਨੇ ਕੀਤਾ ਹੈਗਾ, ਬੜਾ ਬੇਰਹਿਮੀ ਨਾਲ ਕੀਤਾ ਹੈ। ਕਿਵੇਂ ਕੀਤਾ?
ਇਹ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਯਾਦਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ, ਪਿੰਡ ਸੀਵਿਆਂ ਦਾ ਰਹਿਣ ਵਾਲਾ ਹੈ ਤੇ ਬੇਸਿਕਲੀ ਇਹਨੇ ਆਪਣੇ ਪਿਓ ਬਰਿੰਦਰ ਸਿੰਘ ਨੂੰ ਘਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰਕੇ ਉਹਦਾ ਜਿਹੜਾ ਸੰਸਕਾਰ ਵੀ ਘਰ ਦੇ ਵਿੱਚ ਹੀ ਕਰ ਦਿੱਤਾ। ਸੋ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਸਾਹਿਬ ਸਿਟੀ 2 ਦੀ ਸੁਪਰਵਿਜ਼ਨ ਦੇ ਵਿੱਚ ਟੀਮ ਬਣਾਈ ਗਈ ਸੀਗੀ ਤੇ ਮੁਕੱਦਮਾ ਦੀ ਜਿਹੜੀ ਹੈਗੀ ਹੈ, ਇਹ ਵਾਰਦਾਤ ਦੀ ਪੜਤਾਲ ਦੇ ਦੌਰਾਨ ਇਹ ਨਿਕਲ ਕੇ ਸਾਹਮਣੇ ਆਇਆ ਕਿ ਯਾਦਵਿੰਦਰ ਸਿੰਘ ਇਹ ਸੀਵੀਆਂ ਪਿੰਡ ਦੇ ਵਿੱਚ ਰਹਿੰਦਾ ਹੈ ਤੇ 20 ਤਰੀਕ ਨੂੰ ਜਦੋਂ 3 ਵਜੇ ਦੇ ਕਰੀਬ ਘਰ ਦੇ ਵਿੱਚ ਇਕੱਲਾ ਸੀਗਾ ਤੇ ਇਹਦੀ ਆਪਣੇ ਪਿਓ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਤੇ ਬਹਿਸ ਦੇ ਦੌਰਾਨ ਜਿਹੜੀ ਹੈਗੀ ਤਕਰਾਰ ਇੰਨੀ ਵੱਧ ਗਈ ਕਿ ਇਹਨੇ ਆਪਦੇ ਪਿਓ ਦੀ ਰਾਈਫਲ ਦੇ ਨਾਲ ਜਿਹੜਾ ਹੈਗਾ ਦੋ ਗੋਲੀਆਂ ਮਾਰ ਕੇ ਆਪਣੇ ਪਿਓ ਦਾ ਕਤਲ ਕਰ ਦਿੱਤਾ ਤੇ ਕਤਲ ਕਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਇਹਨੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਹੈਗਾ ਸਾੜ ਦਿੱਤਾ। ਉਸ ਤੋਂ ਬਾਅਦ ਕੁਝ ਬੰਦੇ ਵੀ ਉੱਥੇ ਮੌਕੇ ਦੇ ਉੱਪਰ ਆਏ ਸੀਗੇ, ਜਿਨ੍ਹਾਂ ਨੂੰ ਇਹਦੇ ਉੱਪਰ ਸ਼ੱਕ ਹੋਇਆ ਤਾਂ ਸੋ ਗੱਲ ਨਿਕਲਦੀ ਨਿਕਲਦੀ ਬੇਸਿਕਲੀ ਸਾਡੇ ਤੱਕ ਪਹੁੰਚੀ ਕਿ ਇਹ ਵਾਰਦਾਤ ਜਿਹੜੀ ਹੈਗੀ ਇਹਨੂੰ ਅੰਜਾਮ ਦਿੱਤਾ ਹੈ ਤੇ ਵਾਰਦਾਤ ਹੋਣ ਤੋਂ ਬਾਅਦ ਇਹਨੇ ਜਿਹੜੇ ਲਾਸ਼ ਨੂੰ ਵੀ ਖੁਰਦ-ਬੁਰਦ ਕੀਤਾ ਹੈ। ਸੋ ਸਾਡੇ ਵੱਲੋਂ ਪੜਤਾਲ ਕਰਨ ਤੇ ਇਹ ਗੱਲ ਜਦੋਂ ਕਲੀਅਰ ਹੋਈ ਤਾਂ ਅਸੀਂ ਮੁਕੱਦਮਾ number 75 under section 103 BNS and Arms Act ਦੇ ਸੈਕਸ਼ਨ ਦੇ ਤਹਿਤ ਥਾਣਾ ਥਰਮਲ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਤੇ ਜਿਹੜਾ ਯਾਦਵਿੰਦਰ ਸਿੰਘ ਹੈ, ਉਸ ਮੁਕੱਦਮੇ ਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਿਆ। ਦੌਰਾਨੇ ਜਿਹੜੀ ਪੁੱਛਗਿੱਛ, ਇਹ ਆਪਣੀ ਬੇਸਿਕਲੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਮੰਨ ਗਿਆ ਕਿ ਇਹਨੇ ਆਪਣੇ ਪਿਓ ਦਾ ਕਤਲ ਜਿਹੜਾ ਹੈਗਾ 20 ਤਰੀਕ ਨੂੰ ਗੋਲੀਆਂ ਮਾਰ ਕੇ ਕਰ ਦਿੱਤਾ ਸੀਗਾ ਤੇ ਕਤਲ ਕਰਨ ਤੋਂ ਬਾਅਦ ਜਿਹੜੀ ਹੈਗੀ ਲਾਸ਼ ਨੂੰ ਵੀ ਘਰ ਦੇ ਵਿੱਚ ਹੀ ਸਾੜ ਦਿੱਤਾ ਸੀਗਾ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਹੈਗਾ? ਇਸ ਤਰ੍ਹਾਂ ਦੀ ਕੀ ਨੌਬਤ ਆ ਗਈ ਸੀ ਕਿ ਆਪਣੇ ਪਿਤਾ ਦੀ ਬੰਦੂਕ ਨਾਲ ਹੀ ਆਪਣੇ ਪਿਤਾ ਦਾ ਜਿਹੜਾ ਕਤਲ ਕਰਨਾ ਪਿਆ?
ਬੇਸਿਕਲੀ ਇਹ ਪ੍ਰਾਪਰਟੀ ਆਪਣੇ ਪਿਓ ਤੋਂ ਮੰਗਦਾ ਸੀਗਾ। ਪਹਿਲਾਂ ਵੀ ਤਿੰਨ ਚਾਰ ਵਾਰ ਇਹ ਪ੍ਰਾਪਰਟੀ ਨੂੰ ਲੈ ਕੇ ਇਹਨੇ ਤਕਰਾਰ ਹੋਈ ਸੀਗੀ ਤੇ 20 ਤਰੀਕ ਨੂੰ ਵੀ ਜਿਹੜੀ ਹੈਗੀ ਹੈ ਪ੍ਰਾਪਰਟੀ ਨੂੰ ਲੈ ਕੇ ਦੁਬਾਰਾ ਤਕਰਾਰ ਹੋਈ ਤਾਂ ਉਸ ਦਿਨ ਗੱਲ ਇੰਨੀ ਜ਼ਿਆਦਾ ਵੱਧ ਗਈ ਕਿ ਇਹਨੇ ਜਿਹੜੀ ਆਪਣੇ ਪਿਓ ਦੀ ਦੁਨਾਲੀ ਦੇ ਨਾਲ ਹੀ ਉਹਨੂੰ ਫਾਇਰ ਮਾਰ ਕੇ ਮਾਰਤਾ।
ਸਰ, ਕਿੰਨੇ ਪਰਿਵਾਰਕ ਮੈਂਬਰ ਕਿੰਨੇ ਨੇ ਜਦੋਂ ਇਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ? ਕਿ ਲੱਗਦਾ ਹੈ ਇਕੱਲਾ ਬੰਦਾ, ਚਲੋ ਫਾਇਰ ਮਾਰ ਕੇ ਮਾਰਤਾ, ਉਸ ਤੋਂ ਬਾਅਦ ਸੰਸਕਾਰ ਵੀ ਕੀਤਾ ਹੈਗਾ, ਕੀ ਲੱਗਦਾ ਸਾਰੇ ਇਕੱਲੇ ਬੰਦੇ ਨੇ ਹੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ? ਬਾਕੀ ਪਰਿਵਾਰਕ ਮੈਂਬਰ ਇਹਨਾਂ ਦੇ ਕਿੱਥੇ ਸੀ ਉਸ ਵਕਤ? ਪਰਿਵਾਰ 'ਚ ਹੈ ਕੌਣ ਕੌਣ ਹੈਗਾ?
ਬੇਸਿਕਲੀ ਇਹਦੇ ਇੱਕ ਬ੍ਰਦਰ ਹੋਰ ਹੈਗਾ ਜਿਹੜਾ ਫੋਰਨ ਦੇ ਵਿੱਚ ਰਹਿੰਦਾ ਹੈ, ਇੱਕ ਇਹਦੀ ਸਿਸਟਰ ਹੈ ਜੋ ਇੱਥੇ ਬਠਿੰਡਾ ਦੇ ਵਿੱਚ ਮੈਰਿਡ ਹੈਗੀ ਹੈ। ਸੋ ਬਾਕੀ ਵੀ ਇਹਦੇ ਜਿਹੜੇ ਵਾਈਫ ਤੇ ਬੱਚੇ ਵੀ ਹੈਗੇ ਆ। ਜਿਹੜੀ ਇਹਨੇ ਇੰਟਰੋਗੇਸ਼ਨ ਦੇ ਵਿੱਚ ਇਹ ਮੰਨਿਆ ਕਿ ਜਦੋਂ ਇਹ ਲੜਾਈ ਹੋਈ, ਝਗੜਾ ਹੋਇਆ, ਉਸ ਟਾਈਮ ਇਹ ਘਰ ਦੇ ਵਿੱਚ ਇਕੱਲਾ ਸੀਗਾ, ਪਰੰਤੂ ਅਸੀਂ ਇਕੱਲੀ ਇਹਦੀ ਪੁੱਛਗਿੱਛ ਦੇ ਉੱਪਰ ਰਿਲਾਈ ਨਹੀਂ ਕਰਾਂਗੇ। ਸਾਡੀ ਜਿਹੜੀ ਟੀਮਸ ਹੈਗੀ ਹੈ, ਫਰਦਰ ਇਨਵੈਸਟੀਗੇਸ਼ਨ ਕਰ ਰਹੀ ਹੈ। ਜੇਕਰ ਹੋਰ ਕਿਸੇ ਵਿਅਕਤੀ ਦੀ ਵੀ ਇਸ ਵਿੱਚ ਸ਼ਮੂਲੀਅਤ ਆਊਗੀ ਤਾਂ definitely we will book accordingly the law.
ਸੰਸਕਾਰ ਸਮੇਂ ਵੀ ਕਾਫੀ ਪਿੰਡ ਦੇ ਲੋਕ ਵੀ ਸੀ, ਕਿ ਉਹਨਾਂ ਦੀ ਕੋਈ ਸ਼ਮੂਲੀਅਤ ਪਾਈ ਗਈ ਹੈ ਜਾਂ ਉਹਨਾਂ ਦਾ ਕੋਈ ਹੱਥ ਸੀ? ਉਹਨਾਂ ਨੂੰ ਪਤਾ ਸੀ ਵੀ ਇਹ ਜਦੋਂ ਫਾਇਰ ਹੁੰਦੇ ਆ ਤਾਂ ਉਹਦੀ ਆਵਾਜ਼ ਵੀ ਸੁਣਦੀ ਹੈ ਪਿੰਡ 'ਚ, ਕਿਤੇ ਪਤਾ ਲੱਗਦਾ ਹੈਗਾ ਵੀ ਫਾਇਰ ਹੋਏ ਆ ਪਿੰਡ 'ਚ, ਪਰ ਕਿਵੇਂ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ? ਕਿਉਂ ਨਹੀਂ ਕਿਸੇ ਨੇ ਹੋਰ ਸ਼ਿਕਾਇਤ ਲੇਟ ਕਿਉਂ ਆਈ ਕਿ ਜਿਸ ਤਰ੍ਹਾਂ 20 ਤਰੀਕ ਦੀ ਘਟਨਾ ਹੈਗੀ ਹੈ?
ਬੇਸਿਕਲੀ ਜਿੱਦਾਂ ਮੈਂ ਦੱਸਿਆ ਵੀ ਜਦੋਂ ਇਹਨੇ ਘਰ ਦੇ ਵਿੱਚ ਉਹਨੂੰ ਸਾੜਿਆ ਹੈਗਾ, ਉਹਦੇ ਸੰਸਕਾਰ ਕੀਤਾ ਹੈ, ਤਾਂ ਕੁਝ ਲੋਕ ਜਦੋਂ ਆਏ ਸੀਗੇ ਤਾਂ ਉੱਥੇ ਹੀ ਉਹਨਾਂ ਨੂੰ ਸ਼ੱਕ ਹੋ ਗਿਆ ਇਹਦੀ ਜਿਹੜੀ, ਕਿਉਂਕਿ ਬੇਸਿਕਲੀ ਜਦੋਂ ਕਿਸੇ ਦੀ ਡੈਥ ਹੁੰਦੀ ਹੈ ਤਾਂ ਨਾਰਮਲੀ ਜਿਹੜਾ ਹੈਗਾ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਬੰਦੇ ਦਾ ਸੰਸਕਾਰ ਕਰਦੇ ਹਾਂ, ਪਰ ਜਦੋਂ ਇਹਨੇ ਘਰ ਦੇ ਵਿੱਚ ਹੀ ਉਹ ਡਰਾਮਾ ਬਣਾ ਕੇ ਉਹਦਾ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੋਂ ਹੀ ਕੁਝ ਬੰਦਿਆਂ ਨੂੰ ਸ਼ੱਕ ਹੋ ਗਿਆ ਸੀਗਾ। ਤਾਂ ਉਹ ਬੇਸਿਕਲੀ ਸਾਨੂੰ ਇਨਫੋਰਮੇਸ਼ਨ ਵਿੱਚੋਂ ਹੀ ਪਾਸ ਔਨ ਹੋ ਗਈ। ਤੇ ਸੈਕੰਡਲੀ, ਜੇਕਰ ਇਹਦੇ ਵਿੱਚ ਕੋਈ ਇੰਟੈਂਸ਼ਨਲੀ ਕਿਸੇ ਦੀ ਕ੍ਰਾਈਮ ਦੇ ਵਿੱਚ ਇਨਵੋਲਵਮੈਂਟ ਪਾਈ ਗਈ ਤਾਂ ਡੈਫੀਨਿਟਲੀ ਅਸੀਂ ਉਹਦੇ ਖਿਲਾਫ ਹੀ ਕਾਰਵਾਈ ਕਰਾਂਗੇ।
ਬਿਲਕੁਲ, ਇਹ ਸਨ ਨਰਿੰਦਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਇਸ ਮਾਮਲੇ ਦੀ ਹੋਰ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜੇਕਰ ਹੋਰ ਵੀ ਕਿਸੇ ਦੀ ਇਹਦੇ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਸ ਖਿਲਾਫ ਵੀ ਹੈ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ। ਮਨੀਸ਼ ਗਰਗ, PTC news, Bathinda.